ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਸੋਹਣੀ ਜਿਹੀ ਸਵੇਰ ਨਾਲ ਸੋਹਣਾ ਜਿਹਾ ਵਲੌਗ ਆਪਾਂ ਸ਼ੁਰੂ ਕਰ ਲਿਆ ਹੈ। ਤੇ ਹੁਣ ਮੈਂ ਬੈਠੀ ਸੀਗੀ ਚਿੜੀਆਂ ਕੋਲ, ਵਧੀਆ ਲੱਗਦਾ ਥੋੜ੍ਹਾ ਟਾਈਮ ਇੱਥੇ ਬੈਠਣਾ, ਮੈਂ ਤੁਹਾਨੂੰ ਵੀ ਦਿਖਾਉਂਦੀ ਹਾਂ। ਮੌਸਮ ਅੱਜ ਬਹੁਤ ਵਧੀਆ ਵਾ, ਮਤਲਬ ਗਰਮੀ ਨਹੀਂ ਹੈਗੀ ਇੰਨੀ, ਹਵਾ ਚੱਲਦੀ ਹੈ, ਠੰਡਾ ਜਿਹਾ ਮੌਸਮ ਆ। ਅਤੇ ਅੱਜ ਮੇਰੀ ਸਲਾਹ ਵਾ ਵੀ ਜਦੋਂ ਇਹ ਕੰਮ ਤੋਂ ਆਉਣਗੇ ਆਫਿਸ 'ਚੋਂ, ਵੀ ਇਹਨਾਂ ਲਈ ਮੈਂ ਕੋਲਡ ਕੌਫੀ ਬਣਾਉਂਗੀ ਅਤੇ ਮੈਂ ਉਹਦੀ ਰੈਸਪੀ ਤੁਹਾਡੇ ਨਾਲ ਵੀ ਸ਼ੇਅਰ ਕਰੂੰਗੀ ਵੀ ਕੋਲਡ ਕੌਫੀ ਮੈਂ ਕਿੱਦਾਂ ਬਣਾਉਂਦੀ ਹਾਂ। ਆਪਾਂ ਉਹਦੇ ਵਿੱਚ ਫਲੇਵਰਸ ਵੀ ਐਡ ਕਰ ਸਕਦੇ ਹਾਂ, ਬਟ ਮੈਂ ਨੋਰਮਲੀ ਬਣਾਉਂਦੀ ਹੁੰਦੀ ਹਾਂ ਸਿਰਫ ਕੌਫੀ ਦੀ, ਵਿੱਚ ਕਈ ਵਾਰੀ ਚਾਕਲੇਟ ਵਗੈਰਾ ਵੀ ਐਡ ਕਰ ਸਕਦੇ ਹੁੰਦੇ ਹਾਂ, ਬਟ ਮੈਂ ਨਹੀਂ ਕਰਦੀ ਹੈਗੀ। ਮੈਂ ਤੁਹਾਨੂੰ ਪੂਰੀ ਡਿਟੇਲ 'ਚ ਦੱਸੂੰਗੀ ਉਹ ਵੀ ਮੈਂ ਕਿੱਦਾਂ ਕਿੱਦਾਂ ਕੋਲਡ ਕੌਫੀ ਬਣਾਉਂਦੀ ਹੁੰਦੀ ਹਾਂ। ਅਮਰੂਦ ਦੱਸਿਓ ਕਿਹਨੂੰ ਕਿਹਨੂੰ ਪਸੰਦ ਨੇ, ਦੇਖੋ ਕਿੰਨੇ ਅਮਰੂਦ ਲੱਗੇ ਆ, ਜੇ ਕਿਸੇ ਨੇ ਖਾਣੇ ਆ ਤਾਂ ਆ ਜਾਓ। ਘਰ ਦੇ ਕੰਮ ਆਲਮੋਸਟ ਮੇਰੇ ਖਤਮ ਹੋ ਚੁੱਕੇ ਨੇ, ਸਫਾਈ ਮੈਂ ਕਰ ਲਈ ਹੈ, ਸਿਰਫ ਰੋਟੀ ਰਹਿੰਦੀ ਹੈ, ਬਸ ਉਹ ਬਣਾਉਣ ਲੱਗੀ ਸੀਗੀ। ਮੈਂ ਸੋਚਿਆ ਪਹਿਲਾਂ ਵਲੌਗ ਸ਼ੁਰੂ ਕਰ ਲਾਂ, ਕਿਉਂਕਿ ਦੋ ਦਿਨ ਹੋ ਗਏ ਕੁਛ ਨਹੀਂ ਬਣਾਇਆ ਮੈਂ, ਅਤੇ ਅੱਜ ਇਹ ਬਣਾ ਕੇ ਵਲੌਗ ਅੱਜ ਹੀ ਅਪਲੋਡ ਕਰੂੰਗੀ। ਹੁਣ ਮੈਂ ਡਿਲੇ ਨਹੀਂ ਕਰਦੀ ਹੈਗੀ, ਜਿੱਦਣ ਬਣਾਉਂਦੀ ਹਾਂ ਉੱਦਣ ਹੀ ਅਪਲੋਡ ਕਰ ਦਿੰਦੀ ਹਾਂ। ਨਹੀਂ ਪਹਿਲਾਂ ਮੇਰੇ ਵਲੌਗ ਪੁਰਾਣੇ ਹੁੰਦੇ ਸੀਗੇ ਵੀ ਦੋ ਦਿਨ ਪਹਿਲਾਂ ਬਣਾ ਕੇ ਤੀਸਰੇ ਦਿਨ ਅਪਲੋਡ ਕਰਤਾ, ਇੱਦਾਂ ਹੁੰਦਾ ਸੀਗਾ। ਅਤੇ ਹੁਣ ਮੈਂ ਨਾਲ ਦੀ ਨਾਲ ਅਪਲੋਡ ਕਰ ਦਿੰਦੀ ਹਾਂ ਸ਼ਾਮ ਨੂੰ ਐਡਿਟ ਕਰਕੇ।
Two hours later.
ਹਾਂਜੀ, ਅਤੇ ਰੋਟੀ ਪਾਣੀ ਦਾ ਕੰਮ ਆਪਣਾ ਨਿਬੜ ਗਿਆ, ਬਣਾ ਕੇ ਖਾ ਲਈ ਰੋਟੀ, ਭਾਂਡੇ ਵੀ ਮਾਂਜਤੇ, ਹੁਣ ਆਪਾਂ ਫਰੀ ਹਾਂ। ਹੁਣ ਕੋਈ ਕੰਮ ਨਹੀਂ ਹੈਗਾ, ਹੁਣ ਸਾਰਾ ਦਿਨ ਬੋਰ ਹੋਣਾ ਵੀ ਕਰਨਾ ਕੀ ਹੈ, ਇਹੀ ਸੋਚੀ ਜਾਣਾ। ਹੁਣ ਬਸ ਇਹ ਆ ਵੀ ਇਹਨਾਂ ਦੇ ਆਉਣ ਦੀ ਵੇਟ ਕਰੂੰਗੀ ਵੀ ਦੁਪਹਿਰ ਨੂੰ ਇਹ ਆਉਂਦੇ ਨੇ, ਉਦੋਂ ਥੋੜ੍ਹਾ ਬਹੁਤਾ ਹੁੰਦਾ ਵੀ ਹਾਂ ਇਹਨਾਂ ਲਈ ਲੰਚ ਬਣਾ ਲਓ, ਜੇ ਕੁਛ ਉੱਦਾਂ ਖਾਣਾ ਤਾਂ ਕੋਈ ਸਨੈਕ ਵਗੈਰਾ ਬਣਾ ਲਓ, ਅਦਰਵਾਈਜ਼ ਪੂਰਾ ਦਿਨ ਫਰੀ, ਕੋਈ ਕੰਮ ਹੁੰਦਾ ਹੀ ਨਹੀਂ ਗਾ। ਅਤੇ ਜਾਂ ਸ਼ਾਮ ਦੀ ਉਡੀਕ ਕਰੋ ਵੀ ਸ਼ਾਮ ਨੂੰ ਆਪਾਂ ਫਿਰ ਕਿਚਨ 'ਚ ਵੜਨਾ, ਵੀ ਕੀ ਸਬਜ਼ੀ ਬਣਾਉਣੀ ਆ ਉਹ ਸੋਚੋ ਜਾਂ ਉਹ ਕੱਟ ਲਓ। ਮਤਲਬ ਕੋਈ ਐਡਾ ਕੋਈ ਖਾਸ ਕੰਮ ਨਹੀਂ ਹੁੰਦਾ ਘਰ ਦਾ, ਜੇ ਆਪਾਂ ਕਹੀਏ ਵੀ ਘਰੇ ਬਹੁਤ ਕੰਮ ਆ, ਕੋਈ ਕੰਮ ਨਹੀਂ ਹੁੰਦਾ ਐਡਾ। ਜਿਹੜੇ ਮੇਰੀ ਤਰ੍ਹਾਂ ਘਰੇ ਹੀ ਰਹਿੰਦੇ ਨੇ ਉਹ ਮੈਨੂੰ ਜ਼ਰੂਰ ਦੱਸਿਓ ਕਿ ਉਹ ਜਦੋਂ ਸਾਰਾ ਕੰਮ ਆਪਣਾ ਨਿਬੜ ਜਾਂਦਾ ਘਰ ਦਾ ਹੈ ਨਾ, ਅਤੇ ਉਹ ਤੋਂ ਬਾਅਦ ਉਹ ਕੀ ਕਰਦੇ ਨੇ ਫਰੀ ਟਾਈਮ 'ਚ। ਮੈਨੂੰ ਕੋਈ ਸਲਾਹ ਦਿਓ ਵੀ ਮੈਂ ਕੀ ਕਰ ਸਕਦੀ ਹਾਂ। ਮਤਲਬ ਇਹੀ ਹੁੰਦਾ ਵੀ ਜਾਂ ਤਾਂ ਰੋਟੀ ਖਾ ਬਣਾ ਕੇ ਖਾ ਲਈ, ਉਹ ਤੋਂ ਬਾਅਦ ਭਾਂਡੇ ਮਾਂਜ ਲਏ, ਹੋਰ ਨਹੀਂ ਕੁਛ ਤਾਂ ਬੈਠੇ ਹੋ ਨੀਂਦ ਆਉਣ ਲੱਗ ਜਾਂਦੀ ਹੈ ਵੀ ਸੌਂ ਲਓ, ਬਸ ਇਹ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੁੰਦਾ।
ਹੁਣ ਮੇਰੀ ਇਸ ਗੱਲ ਨਾਲ ਕਈ ਸਹਿਮਤ ਹੋਣਗੇ, ਕਈਆਂ ਨੂੰ ਐਂ ਹੋਊਗਾ ਵੀ ਨਹੀਂ ਇੰਨਾ ਕੰਮ ਹੁੰਦਾ, ਬਟ ਮੈਨੂੰ ਜਿਵੇਂ ਹੁੰਦਾ ਵੀ ਸਵੇਰੇ ਉੱਠੋ, ਉੱਠ ਕੇ ਇਹਨਾਂ ਨੂੰ ਡਿਊਟੀ ਭੇਜ ਕੇ ਉਹ ਤੋਂ ਬਾਅਦ ਥੋੜ੍ਹਾ ਟਾਈਮ ਮੈਂ ਪੀ ਸੀ 'ਤੇ ਕੰਮ ਕਰਨਾ ਹੁੰਦਾ, ਵਰਕ ਫਰੋਮ ਹੋਮ, ਉਹ ਕਰਕੇ ਘੰਟੇ ਦੋ ਘੰਟੇ ਦੇ ਵਿੱਚ ਮੁੜ ਕੇ ਸਾਫ਼ ਸਫਾਈ ਕਰਕੇ ਕਿ ਰੋਟੀ ਪਾਣੀ ਦਾ ਨਿਬੇੜ ਕੇ ਕੋਈ ਕੰਮ ਨਹੀਂ ਹੁੰਦਾ ਕੋਈ ਵੀ, ਵੀ ਹਾਂ ਵੀ ਆਹ ਕੰਮ ਹੈ ਇਹ ਕਰਨਾ, ਕੁਛ ਨਹੀਂ ਹੁੰਦਾ। ਮੇਰੇ ਹਿਸਾਬ ਨਾਲ ਜਿਨ੍ਹਾਂ ਦੇ ਮੱਝਾਂ ਵਗੈਰਾ ਨਹੀਂ ਰੱਖੀਆਂ ਹੋਈਆਂ ਉਹਨਾਂ ਨੂੰ ਇਹੀ ਰੂਟੀਨ ਆ ਸਾਰਿਆਂ ਦੀ, ਕੋਈ ਕੰਮ ਹੁੰਦਾ ਹੀ ਨਹੀਂ। ਸੋ ਮੈਨੂੰ ਕੋਈ ਹੱਲ ਦੱਸੋ ਇਸ ਚੀਜ਼ ਦਾ ਵੀ ਕੌਣ ਆਪਣੇ ਟਾਈਮ ਨੂੰ ਕਿੱਦਾਂ ਯੂਟੀਲਾਈਜ਼ ਕਰਦਾ, ਕੀ ਕਰਦਾ, ਤਾਂ ਜੋ ਮੈਂ ਉਹਦੇ ਵਿੱਚੋਂ ਕੋਈ ਨਾ ਕੋਈ ਆਈਡੀਆ ਲਾਏ ਕਿ ਵੀ ਮੈਂ ਕੁਛ ਕਰਾਂ, ਵੀ ਕੁਛ ਯੂਨੀਕ ਜਿਹਾ, ਮਤਲਬ ਕੋਈ ਐਕਸਪੈਰੀਮੈਂਟ ਕਰ ਲਓ ਕਿਚਨ 'ਚ ਜਾਂ ਇੱਦਾਂ ਦਾ ਕੁਛ। ਮੈਨੂੰ ਜ਼ਰੂਰ ਦੱਸਿਓ, ਮੈਂ ਬਹੁਤ ਦੁਖੀ ਹਾਂ ਇਸ ਚੀਜ਼ ਤੋਂ। ਹਾਂਜੀ, ਜਿਹੜੀ ਆਪਾਂ ਕੋਲਡ ਕੌਫੀ ਬਣਾਉਣੀ ਸੀ ਉਹਦੇ ਲਈ ਆਪਾਂ ਇੱਕ ਚਮਚ ਕੌਫੀ ਲੈ ਲਈ ਹੈ। ਹੁਣ ਇਹਦੇ ਵਿੱਚ ਐਡ ਕਰਾਂਗੇ ਚੀਨੀ। ਚੀਨੀ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣੀ ਹੈ, ਜਿਵੇਂ ਕਿ ਮੈਂ ਇੱਕ ਚਮਚ ਦੇ ਵਿੱਚ ਢਾਈ ਚਮਚ ਚੀਨੀ ਪਾਉਣ ਲੱਗੀ ਹਾਂ। ਅਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਉਣਾ, ਬਿਲਕੁਲ ਥੋੜ੍ਹਾ ਜਿਹਾ, ਅਤੇ ਇਹਨੂੰ ਆਪਾਂ ਬੀਟ ਕਰਨਾ ਪ੍ਰੋਪਰ। ਜਿੰਨਾ ਵਧੀਆ ਆਪਾਂ ਕੌਫੀ ਬੀਟ ਕਰਾਂਗੇ ਉਨੀ ਆਪਣੀ ਕੌਫੀ ਵਧੀਆ ਬਣੂਗੀ। ਹੁਣ ਮੈਂ ਤੁਹਾਨੂੰ ਬੀਟ ਕਰਕੇ ਫਿਰ ਮਿਲਦੀ ਹਾਂ। ਇਹਨੂੰ ਬਸ ਐਂ ਹਿਲਾ ਕੇ ਬੀਟ ਕਰਨਾ। ਦੇਖੋ ਬਸ ਇੱਦਾਂ ਹੀ ਬੀਟ ਕਰੀ ਜਾਣੀ ਹੈ। ਜਾਣੀ ਇਹਨੂੰ ਬੀਟ ਕਰਨ ਨੂੰ ਕਾਫੀ ਟਾਈਮ ਲੱਗ ਜਾਂਦਾ। ਜੇ ਬੀਟ ਵਧੀਆ ਕੀਤੀ ਹੋਊਗੀ ਉਨੀ ਕੌਫੀ ਕਰੀਮੀ ਬਣੂਗੀ, ਅਤੇ ਕੋਲਡ ਕੌਫੀ 'ਚ ਮੇਨ ਉਹੀ ਹੁੰਦੀ ਹੈ ਕਰੀਮੀਨੈਸ ਜਿਹੜੀ ਉਹ 'ਚ ਆਉਂਦੀ ਹੁੰਦੀ ਹੈ। ਤਾਂ ਇਹਨੂੰ ਚੰਗੀ ਤਰ੍ਹਾਂ ਕਰਨਾ ਬੀਟ। ਦੇਖੋ ਜਿੱਦਾਂ ਜਿੱਦਾਂ ਬੀਟ ਕਰੀ ਜਾਵਾਂਗੇ ਇਹਨੇ ਆਪਣਾ ਕਲਰ ਚੇਂਜ ਕਰੀ ਜਾਣਾ, ਲਾਈਟ ਹੋਈ ਜਾਣਾ ਇਹਦਾ ਕਲਰ। ਦੇਖੋ ਜਾਣੀ ਇਹਨੂੰ ਆਪਾਂ ਬੀਟ ਕਰਕੇ ਸਟੋਰ ਕਰਕੇ ਵੀ ਰੱਖ ਸਕਦੇ ਹਾਂ, ਐਂ ਨਹੀਂ ਵੀ ਹੁਣੇ ਬੀਟ ਕਰਕੇ ਆਪਾਂ ਹੁਣੇ ਬਣਾਉਣੀ ਹੈ। ਇਹਨੂੰ ਆਪਾਂ ਫਰੀਜ਼ਰ 'ਚ ਸਟੋਰ ਕਰ ਸਕਦੇ ਹਾਂ ਆਰਾਮ ਨਾਲ ਇੱਕ ਦੋ ਦਿਨ। ਦੇਖੋ ਕਿੰਨੀ ਕਰੀਮੀ ਜਿਹੀ ਹੋ ਚੱਲੀ। ਇੱਦਾਂ ਹੀ ਬਸ ਇਹਨੂੰ ਕਰੀ ਜਾਣਾ, ਇਹਨੇ ਕਾਫੀ ਉੱਪਰ ਤੱਕ ਆ ਜਾਣਾ ਫੁੱਲ ਕੇ, ਐਂ ਕਰੀਮੀ ਹੋ ਹੋ ਕੇ। ਅਤੇ ਇਹਦੀ ਜ਼ਰੂਰੀ ਨਹੀਂ ਕਿ ਆਪਾਂ ਕੋਲਡ ਕੌਫੀ ਓ ਬਣਾਉਣੀ ਆ। ਅਗਰ ਤੁਸੀਂ ਕੋਲਡ ਕੌਫੀ ਤੁਹਾਨੂੰ ਨਹੀਂ ਪਸੰਦ, ਤੁਹਾਨੂੰ ਹੋਟ ਕੌਫੀ ਪਸੰਦ ਆ, ਤਾਂ ਤੁਸੀਂ ਇੱਦਾਂ ਹੀ ਐਜ਼ it is ਇਹਨੂੰ ਕੱਪ ਦੇ ਵਿੱਚ ਪਾਓ, ਹੈ ਨਾ, ਜਿੰਨਾ ਕੁ ਤੁਹਾਨੂੰ ਚਾਹੀਦਾ ਇੱਕ ਚਮਚ ਦੋ ਚਮਚ ਪਾ ਕੇ ਉਹਦੇ ਵਿੱਚ ਦੁੱਧ ਗਰਮ ਕਰਕੇ ਪਾ ਕੇ ਉਹਨੂੰ ਘੋਲ ਕੇ ਪੀ ਲਓ। ਉਹ ਵੀ ਕੌਫੀ ਬਹੁਤ ਕਰੀਮੀ ਬਣਦੀ ਆ, ਹੋਟ ਕੌਫੀ ਵੀ। ਮਤਲਬ ਅਕੋਰਡਿੰਗ ਟੂ ਟੇਸਟ ਆ, ਜਿਵੇਂ ਜਿਹਨੂੰ ਪਸੰਦ ਆ। ਇੱਥੇ ਜ਼ਿਆਦਾ ਕੋਲਡ ਕੌਫੀ ਹੀ ਪੀਂਦੇ ਨੇ, ਜਿਵੇਂ ਇਹਨਾਂ ਨੂੰ ਜ਼ਿਆਦਾ ਕੋਲਡ ਕੌਫੀ ਪਸੰਦ ਆ ਤਾਂ ਕੋਲਡ ਕੌਫੀ ਹੀ ਜ਼ਿਆਦਾ ਬਣਦੀ ਆ।
ਜਾਣੀ ਆਪਣੀ ਚੋਇਸ ਦੇ ਹਿਸਾਬ ਨਾਲ ਤੁਸੀਂ ਬਣਾ ਸਕਦੇ ਹੋ, ਚੇਂਜਸ ਕਰ ਸਕਦੇ ਹੋ ਇਹ 'ਚ। ਦੇਖੋ, ਹੋਰ ਵੀ ਜ਼ਿਆਦਾ ਹੋ ਚੱਲੀ ਹੁਣ ਇਹ। ਬਸ ਇੱਦਾਂ ਕਰਕੇ ਆਪਾਂ ਨੂੰ ਚੰਗੀ ਤਰ੍ਹਾਂ ਪ੍ਰੋਪਰ ਕਰ ਲਈਏ, ਫਿਰ ਮੈਂ ਤੁਹਾਨੂੰ ਅੱਗੇ ਮਿਲਦੀ ਹਾਂ। ਕੌਫੀ ਆਪਣੀ ਬੀਟ ਹੋ ਚੁੱਕੀ ਹੈ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਕੁ ਸੀਗੀ ਇਹ, ਹੁਣ ਆਲਮੋਸਟ ਗਲਾਸ ਭਰ ਗਿਆ ਇਹ ਪੂਰਾ। ਬਸ ਇੱਦਾਂ ਬੀਟ ਕਰਨੀ ਆ ਪ੍ਰੋਪਰ। ਹੋਰ ਵੀ ਕਰ ਸਕਦੇ ਆ ਇਹਨੂੰ, ਮੈਂ ਕਰੂੰਗੀ ਹਜੇ ਹੋਰ ਵੀ ਥੋੜ੍ਹਾ ਜਿਹਾ, ਫਿਰ ਉਹ ਹੋਰ ਵਧੀਆ ਟੈਕਸਚਰ ਬਣ ਜੂ ਉਹਦਾ। ਜਿਹੜੀ ਆਪਾਂ ਇੱਦਾਂ ਬੀਟ ਕਰਕੇ ਕੌਫੀ ਬਣਾਉਂਦੇ ਆ, ਇਹਨੂੰ ਮਤਲਬ ਟਾਈਮ ਲੱਗਦਾ, ਇਹ ਇੰਸਟੈਂਟ ਨਹੀਂ ਬਣਦੀ ਕਦੇ ਵੀ, ਹੈ ਨਾ? ਵੀ ਇੰਸਟੈਂਟ ਤਾਂ ਫਿਰ ਉਹੀ ਆ ਵੀ ਦੁੱਧ ਦੇ ਵਿੱਚ ਕੌਫੀ ਪਾਓ, ਚੀਨੀ ਪਾਓ ਅਤੇ ਉਹਨੂੰ ਮਿਕਸ ਕਰ ਦਿਓ ਗ੍ਰਾਈਂਡਰ 'ਚ, ਸਿੰਪਲ ਉਹ ਹੁੰਦੀ ਆ ਮਿਕਸ। ਜੇ ਆਪਾਂ ਜ਼ਿਆਦਾ ਵਧੀਆ ਪੀਣੀ ਆ, ਕਰੀਮੀ ਪੀਣੀ ਆ, ਹੈ ਨਾ, ਵੀ ਆਪਾਂ ਕੈਫੇ ਵਾਲਾ ਫੀਲ ਲੈਣਾ, ਤਾਂ ਉਹਨੂੰ ਥੋੜ੍ਹਾ ਟਾਈਮ ਲੱਗਦਾ। ਮਤਲਬ ਉਹਨੂੰ ਪ੍ਰੋਪਰ ਟਾਈਮ ਦਿਓ ਕੌਫੀ ਨੂੰ, ਫਿਰ ਬਣਾਓ, ਫਿਰ ਉਹ ਹੋਰ ਵੀ ਸਵਾਦ ਲੱਗਦੀ ਆ। ਜਿਵੇਂ ਮੈਨੂੰ ਇਹ ਬੀਟ ਕਰਕੇ ਬਣਾਉਣੀ ਵਧੀਆ ਲੱਗਦੀ ਆ, ਤਾਂ ਇਹ ਸਵਾਦ ਵੀ ਜ਼ਿਆਦਾ ਲੱਗਦੀ ਹੈ ਦੂਸਰੀ ਕੌਫੀ ਨਾਲੋਂ। ਟਰਾਈ ਕਰਕੇ ਦੇਖਿਓ ਜ਼ਰੂਰ। ਅਗਰ ਤੁਸੀਂ ਕਿਸੇ ਹੋਰ ਤਰੀਕੇ ਨਾਲ ਬਣਾਉਂਦੇ ਹੋ ਤਾਂ ਮੈਨੂੰ ਉਹ ਵੀ ਦੱਸਿਓ ਵੀ ਤੁਸੀਂ ਕਿੱਦਾਂ ਬਣਾਉਂਦੇ ਹੋ। ਮੈਂ ਪ੍ਰੋਪਰ ਤਿਆਰ ਕਰ ਲਾਂ, ਜਦੋਂ ਮੈਂ ਤੁਹਾਨੂੰ ਇਹ ਸਰਵ ਕਰੂੰਗੀ ਫਿਰ ਮੈਂ ਤੁਹਾਨੂੰ ਦਿਖਾਊਂਗੀ ਅਤੇ ਹੋ ਸਕਿਆ ਤਾਂ ਰਿਵਿਊ ਵੀ ਲਊਂਗੀ। ਬਾਕੀ ਮਿਲਦੀ ਹਾਂ ਤੁਹਾਨੂੰ ਫਿਰ। ਆਪਾਂ ਕੌਫੀ ਤਿਆਰ ਕਰਨ ਲੱਗੇ ਸੀ। ਕੌਫੀ ਕੱਢ ਲਈ ਫਰੀਜ਼ਰ 'ਚੋਂ ਅਤੇ ਆਪਾਂ ਨੂੰ ਇੱਕ ਸ਼ੇਕ ਵਾਲਾ ਜਾਰ ਚਾਹੀਦਾ ਇੱਦਾਂ ਦਾ। ਇਹਦੇ ਵਿੱਚ ਆਪਾਂ ਦੁੱਧ ਅਤੇ ਪਲੱਸ ਮਲਾਈ ਐਡ ਕਰਕੇ ਪਾਉਣੀ ਆ। ਇਹ ਆਪਾਂ ਕਰ ਲਈਏ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਬਸ ਇੱਦਾਂ ਜਾਰ ਦੇ ਵਿੱਚ ਸਾਰਾ ਕੁਛ ਪਾ ਲੈਣਾ ਅਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਦੇਣਾ, ਚੰਗੀ ਤਰ੍ਹਾਂ ਮਿਕਸ ਕਰ ਲਈਏ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਕੌਫੀ ਬਣ ਗਈ ਹੈ ਅਤੇ ਹੁਣ ਆਪਾਂ ਕਰਦੇ ਹਾਂ ਸਰਵ। ਇਹ 'ਚ ਆਪਾਂ ਐਡ ਕਰ ਦਾਂਗੇ ਆਈਸ ਕਿਊਬ। ਪੀ ਕੇ ਦੇਖ ਤਾਂ ਕਿਵੇਂ ਲੱਗੀ?
ਵਧੀਆ ਬਣੀ ਆ।
ਵਧੀਆ।
ਟੇਸਟੀ ਹੈ।
ਹਾਂਜੀ, ਅਤੇ ਕੌਫੀ ਆਪਾਂ ਬਣਾ ਲਈ ਸੀ, ਸਾਰਿਆਂ ਨੂੰ ਟੇਸਟ ਕਰਾਤੀ ਸੀ, ਰਿਵਿਊ ਵੀ ਲੈ ਲਏ ਸੀਗੇ। ਅਤੇ ਹੁਣ ਮੈਂ ਸੋਚਿਆ ਕਿ ਇਹ ਵਲੌਗ ਇੱਥੇ ਐਂਡ ਕਰ ਦਈਏ, ਕਿਉਂਕਿ ਹੋ ਗਿਆ ਕੰਪਲੀਟ ਵਲੌਗ ਤਾਂ। ਅਤੇ ਤੁਸੀਂ ਘਰੇ ਜ਼ਰੂਰ ਟਰਾਈ ਕਰਿਓ ਅਤੇ ਮੈਨੂੰ ਦੱਸਿਓ ਕਿ ਕੌਫੀ ਤੁਹਾਨੂੰ ਕਿੱਦਾਂ ਲੱਗੀ। ਸੇਮ ਅਗਰ ਤੁਸੀਂ ਕਿਸੇ ਹੋਰ ਤਰੀਕੇ ਨਾਲ ਬਣਾਉਂਦੇ ਹੋ ਤਾਂ ਮੈਨੂੰ ਉਹ ਵੀ ਦੱਸਿਓ ਕਿ ਤੁਸੀਂ ਕਿੱਦਾਂ ਬਣਾਉਂਦੇ ਹੋ, ਆਪਾਂ ਉਹ ਟਰਾਈ ਕਰਕੇ ਦੇਖਾਂਗੇ। ਮਿਲਦੇ ਹਾਂ ਤੁਹਾਨੂੰ ਕਿਸੇ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।